ਕਈ ਲੋਕ ਗੱਡੀ ਬਹੁਤ ਜ਼ਿਆਦਾ ਤੇਜ਼ ਚਲਾਉਂਦੇ ਨੇ ਔਰ ਉਹ ਸਿਰਫ ਤੇਜ਼ ਚਲਾਉਂਦੇ ਹੀ ਨਹੀਂ, ਉਹ ਤੇਜ਼ ਚਲਾਉਣ ਦੇ ਆਦੀ ਹੁੰਦੇ ਨੇ। ਉਹਨਾਂ ਨੂੰ ਐਡਿਕਸ਼ਨ ਹੁੰਦੀ ਹੈ ਕਿ ਉਹ ਆਪਣੀ ਕਾਰ ਨੂੰ ਕੰਟਰੋਲ ਨਹੀਂ ਕਰ ਸਕਦੇ ਹੈਗੇ ਤੇ ਇਸੇ ਕਰਕੇ ਰੋਡ ਦੇ ਉੱਪਰ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਜਿਨ੍ਹਾਂ ਵਿੱਚੋਂ ਮੌਤਾਂ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ। ਅਮਰੀਕਾ ਦੀ ਗੱਲ ਕਰੀਏ ਤਾਂ ਸੰਨ 2022 ਦੇ ਵਿੱਚ 42,514 ਲੋਕਾਂ ਦੀ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੋਈ ਹੈ ਸਿਰਫ ਅਮਰੀਕਾ ਦੇ ਵਿੱਚ। ਹੁਣ ਉਹਨਾਂ ਲੋਕਾਂ ਨੂੰ ਨੱਥ ਪਾਉਣ ਦੇ ਲਈ ਸਰਕਾਰ ਨੇ ਇੱਕ ਨਵੀਂ ਜਿਹੜੀ ਹੈਗੀ ਉਹ ਡਿਵਾਈਸ ਹੈ, ਜਿਹਦੇ ਵਾਸਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਹ ਡਿਵਾਈਸ ਕੀ ਚੀਜ਼ ਹੈ? ਹੁਣ ਸਭ ਤੋਂ ਪਹਿਲਾਂ ਵਰਜੀਨੀਆ ਸਟੇਟ ਹੈ ਜਿਹੜੀ, ਉਸ ਦੇ ਵਿੱਚ ਇਸ ਨੂੰ ਮਾਨਤਾ ਦਿੱਤੀ ਗਈ। ਉਹ ਕਹਿੰਦੇ ਕਿ ਅਸੀਂ ਇੱਕ ਡਿਵਾਈਸ ਜਿਹੜੀ ਹੈ, ਜਿਹੜੇ ਲੋਕ ਬਹੁਤ ਤੇਜ਼ ਕਾਰ ਚਲਾਉਂਦੇ ਨੇ, ਜਿਨ੍ਹਾਂ ਨੂੰ ਰੈਕਲੈਸ ਡਰਾਈਵਿੰਗ ਦੀ ਜਿਹੜੀ ਟਿਕਟ ਮਿਲੀ ਹੋਈ ਹੈ ਜਾਂ ਫਿਰ ਐਕਸੈਸਿਵ ਸਪੀਡ ਦੀਆਂ ਟਿਕਟਾਂ ਉਹਨਾਂ ਨੂੰ ਮਿਲੀਆਂ ਹੋਈਆਂ, ਉਹਨਾਂ ਦੇ ਕਾਰ 'ਚ ਇੱਕ ਡਿਵਾਈਸ ਲਾ ਦੇਣੀ ਹੈ। ਉਹ ਡਿਵਾਈਸ ਹੁਣ ਕਾਰ ਨੂੰ ਕੰਟਰੋਲ ਕਰਿਆ ਕਰੇਗੀ। ਉਹਦੇ ਵਿੱਚ ਸੈਂਸਰ ਹੋਣੇ ਨੇ, ਉਹਦੇ ਵਿੱਚ GPS ਦਾ ਡਾਟਾ ਹੋਣਾ, GPS ਨਾਲ ਪਤਾ ਲੱਗੂ ਵੀ ਇਸ ਰੋਡ ਦੇ ਉੱਪਰ ਜਿਹੜੀ ਮੈਕਸਿਮਮ ਸਪੀਡ ਲਿਮਿਟ ਹੈ ਉਹ ਕਿੰਨੀ ਹੈ। ਤੇ ਉਸ ਤੋਂ ਬਾਅਦ ਡਿਜੀਟਲੀ ਸਾਰਾ ਮੈਪ ਵੀ ਉਹਦੇ ਵਿੱਚ ਹੋਏਗਾ। ਜੇ ਵਿਅਕਤੀ ਉਸ ਲਿਮਿਟ ਤੋਂ ਜ਼ਿਆਦਾ ਚਲਾਉਣ ਦੀ ਕੋਸ਼ਿਸ਼ ਵੀ ਕਰੇਗਾ ਤਾਂ ਉਹ ਡਿਵਾਈਸ ਉਹਨੂੰ ਕਾਰ ਨੂੰ ਕੰਟਰੋਲ ਕਰ ਲੇਗੀ। ਸੋ ਸਭ ਤੋਂ ਪਹਿਲਾਂ ਵਰਜੀਨੀਆ ਸਟੇਟ ਦੇ ਵਿੱਚ ਇਹ ਡਿਵਾਈਸ ਜਿਹੜੀ ਹੈਗੀ, ਇਸ ਨੂੰ ਮਾਨਤਾ ਦਿੱਤੀ ਗਈ ਸੀਗੀ ਕਿ ਰੀਪੀਟ ਅਫੈਂਡਰਸ ਨੂੰ ਇਹ ਡਿਵਾਈਸ ਉਹਨਾਂ ਦੀਆਂ ਕਾਰਾਂ ਦੇ ਵਿੱਚ ਲਗਾ ਦਿਓ। ਉਸ ਤੋਂ ਬਾਅਦ ਫਿਰ ਵਾਸ਼ਿੰਗਟਨ DC ਦੇ ਵਿੱਚ ਵੀ ਇਹ ਯੂਜ਼ ਕੀਤੀ ਜਾ ਰਹੀ ਹੈ। ਜਾਰਜੀਆ, ਨਿਊਯਾਰਕ ਤੇ ਕੈਲੀਫੋਰਨੀਆ, ਇਹ ਵੀ ਆਲਮੋਸਟ ਨੇੜੇ ਤੇੜੇ ਨੇ ਕਿ ਇਸ ਡਿਵਾਈਸ ਨੂੰ ਹੁਣ ਉੱਥੇ ਵੀ ਇੰਸਟਾਲ ਕੀਤਾ ਜਾਇਆ ਕਰੇਗਾ। ਤੇ ਨਾਲ ਦੀ ਨਾਲ ਦੱਸਣਾ ਚਾਹੁੰਦੀ ਹਾਂ ਕਿ ਵਾਸ਼ਿੰਗਟਨ ਸਟੇਟ ਦੇ ਵਿੱਚ ਵੀ ਗਵਰਨਰ ਬਾਬ ਫੈਗਰਸਨ ਜਿਹੜੇ ਨੇਗੇ, ਉਹਨਾਂ ਨੇ ਸਾਈਨ ਕਰਤਾ ਹੈ ਬਿੱਲ। ਸੋ ਇਹ ਲਾਅ ਬਣ ਗਿਆ ਜੀ ਹੁਣ ਕਿ ਜੇ ਕੋਈ ਵਿਅਕਤੀ ਰੈਕਲੈਸ ਡਰਾਈਵਿੰਗ ਕਰੇਗਾ, ਜੇ ਕੋਈ ਵਿਅਕਤੀ ਬਹੁਤ ਵਾਰੀ ਫੜਿਆ ਗਿਆ ਵੀ ਉਹ ਤੇਜ਼ ਡਰਾਈਵ ਕਰ ਰਿਹਾ ਹੈਗਾ, ਤਾਂ ਕੋਰਟ ਜਿਹੜੀ ਹੈ, ਉਹ ਜੱਜ ਜਿਹੜਾ ਉਹ ਕੰਡੀਸ਼ਨ ਦੇ ਵਿੱਚ, ਪ੍ਰੋਬੇਸ਼ਨ ਦੀ ਕੰਡੀਸ਼ਨ ਇਹ ਪਾਏਗਾ ਵੀ ਇਹਦੇ ਭਾਈ ਕਾਰ ਦੇ ਵਿੱਚ ਹੁਣ ਇਹ ਡਿਵਾਈਸ ਲਾ ਦਿਓ। ਉਹ ਡਿਵਾਈਸ ਜਿਹੜੀ ਹੈ, ਦੱਸਣਾ ਇਹ ਵੀ ਚਾਹੁੰਦੀ ਹਾਂ ਕਿ ਡਿਵਾਈਸ ਦਾ ਖਰਚਾ ਕਾਫੀ ਆ ਜਾਇਆ ਕਰਨਾ ਹੈ। ਹਰ ਰੋਜ਼ $4 ਉਹਦਾ ਖਰਚਾ ਪਿਆ ਕਰੂਗਾ। ਉਸ ਤੋਂ ਬਾਅਦ ਇੰਸਟਾਲ ਕਰਨ ਦਾ ਤੇ ਡੀ ਇੰਸਟਾਲ ਕਰਨ ਦਾ, ਇਹ ਸਾਰੇ ਖਰਚੇ ਵੀ ਜਿਹੜੇ ਨੇਗੇ, ਇਹ ਜਿਸ ਵਿਅਕਤੀ ਨੂੰ ਇਹ ਡਿਵਾਈਸ ਲਵਾਉਣੀ ਪੈਣੀ ਹੈ ਆਪਣੀ ਕਾਰ ਦੇ ਵਿੱਚ, ਉਹਨਾਂ ਨੇ ਦੇਣੀ ਹੈ। ਸੋ ਹੁਣ ਸਿੰਪਲੀ ਗੱਲ ਇੰਨੀ ਹੈ ਜੀ ਕਿ ਹਾਊਸ ਬਿੱਲ 1596 ਜਿਹੜਾ ਹੈ, ਉਹ ਵਾਸ਼ਿੰਗਟਨ ਸਟੇਟ ਦੇ ਵਿੱਚ ਵੀ ਸਾਈਨ ਹੋ ਚੁੱਕਿਆ ਹੈ ਤੇ ਉੱਥੇ ਵੀ ਹੁਣ ਇਹ ਲਾਅ ਹੈ ਕਿ ਜੇ ਕੋਈ ਵਿਅਕਤੀ ਇੱਕ ਲਿਮਿਟ ਤੋਂ ਜ਼ਿਆਦਾ ਕਾਰ ਚਲਾਏਗਾ, ਉਸ ਨੂੰ ਟਿਕਟ ਮਿਲੀ ਹੈ ਜਾਂ ਉਸ ਨੂੰ ਫਿਰ ਰੈਕਲੈਸ ਡਰਾਈਵਿੰਗ ਤੇ ਟਿਕਟ ਮਿਲੀ ਹੈ, ਉਹਦੀ ਕਾਰ ਦੇ ਵਿੱਚ ਇਹ ਡਿਵਾਈਸ ਲਗਾਈ ਜਾਏਗੀ। ਔਰ ਇਹ ਹੋਇਆ ਕਿਉਂ?
ਇੱਕ ਟੀਨ ਐਡਿਕਟਡ ਟੂ ਲਾਈਕ ਸਪੀਡਿੰਗ, ਉਹ ਜਿਹੜਾ ਟੀਨ ਸੀ, ਇਹ ਵਾਸ਼ਿੰਗਟਨ ਦੀ ਗੱਲ ਕਰ ਰਹੇ ਹਾਂ ਜੀ, ਸੀਐਟਲ ਦੇ ਬਿਲਕੁਲ ਨੇੜੇ ਰੈਂਟਨ ਦੀ। ਉੱਥੇ ਇਸ ਨੇ ਇੱਕ ਸਾਲ ਦੇ ਵਿੱਚ ਦੋ ਕਾਰਾਂ ਜਿਹੜੀਆਂ ਨੇ ਉਹ ਟੋਟਲ ਕੀਤੀਆਂ ਔਰ ਉਸ ਤੋਂ ਬਾਅਦ ਹੁਣ ਤੀਸਰੀ ਵਾਰੀ ਇਹ ਰੈੱਡ ਲਾਈਟ ਨੂੰ ਕ੍ਰਾਸ ਕਰ ਗਿਆ ਆਪਣੀ ਕਾਰ ਦੇ ਉੱਪਰ ਔਰ ਇੱਕ ਮਿੰਨੀ ਵੈਨ ਦੇ ਵਿੱਚ ਜਾ ਕੇ ਵੱਜਿਆ ਔਰ ਇਹਦੀ ਸਪੀਡ ਸੀ ਜੀ 112 ਮੀਲ ਪ੍ਰਤੀ ਘੰਟੇ ਦੀ। ਔਰ ਉਸ ਮਿੰਨੀ ਵੈਨ ਦੇ ਵਿੱਚ ਇੱਕ ਤਾਂ ਡਰਾਈਵਰ ਸੀ, ਉਹਦੇ ਨਾਲ ਪੰਜ ਬੱਚੇ ਸੀ। ਡਰਾਈਵਰ ਦੀ ਮੌਤ ਹੋ ਗਈ ਤੇ ਨਾਲ ਤਿੰਨ ਬੱਚਿਆਂ ਦੀ ਮੌਤ ਹੋ ਗਈ। ਔਰ ਇਸ ਟੀਨ ਨੂੰ ਬੇਸਿਕਲੀ ਆਪਾਂ ਕਹੀਏ ਤਾਂ 17.5 ਸਾਲ ਦੀ ਸਜ਼ਾ ਜਿਹੜੀ ਹੈ ਇਹਦੇ ਵਾਸਤੇ ਮੁਕੱਰਰ ਕੀਤੀ ਗਈ ਹੈਗੀ ਹੈ। ਇਹ ਸਾਰੀ ਚੀਜ਼ ਨੂੰ ਵੇਖਦੇ ਹੋਏ ਸਰਕਾਰ ਨੇ ਇੱਕ ਗੱਲ ਇਹ ਸੋਚੀ ਵੀ ਅਜਿਹੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਸਪੀਡਿੰਗ ਦੀ ਆਦਤ ਹੈ, ਜਿਹੜੀ ਸਪੀਡਿੰਗ ਨੂੰ ਕੰਟਰੋਲ ਨਹੀਂ ਕਰ ਸਕਦੇ ਹੈਗੇ, ਉਹਨਾਂ ਵਾਸਤੇ ਉਹਨਾਂ ਦੇ ਇੰਜਨ ਜਿਹੜੇ ਨੇ ਉਹ ਸਾਨੂੰ ਕੰਟਰੋਲ ਕਰਨੇ ਪੈਣੇ ਨੇ। ਇਹ ਹੁਣ ਇਹ ਡਿਵਾਈਸਿਸ ਜਿਹੜੀਆਂ ਇਹ ਵਰਜੀਨੀਆ, ਵਾਸ਼ਿੰਗਟਨ, ਵਾਸ਼ਿੰਗਟਨ ਡੀਸੀ, ਇਹ ਸਾਰਿਆਂ ਦੇ ਵਿੱਚ ਤਾਂ ਆਲਰੇਡੀ ਲੱਗ ਰਹੀਆਂ ਨੇ। ਜਾਰਜੀਆ, ਨਿਊਯਾਰਕ, ਕੈਲੀਫੋਰਨੀਆ ਦੇ ਵਿੱਚ ਹੁਣ ਇਹ ਪ੍ਰੀਟੀ ਸੂਨ ਲੱਗਣਾ ਜਿਹੜੇ ਆ ਇਹ ਸ਼ੁਰੂ ਹੋ ਜਾਣੀਆਂ ਨੇ। ਬੇਸ਼ੱਕ ਕਿ ਵਾਸ਼ਿੰਗਟਨ ਦੇ ਵਿੱਚ ਇਹ ਡਿਵਾਈਸਿਸ ਕਾਰਾਂ ਦੇ ਉੱਪਰ ਕੁਝ ਸਾਲਾਂ ਬਾਅਦ ਲੱਗਣੀਆਂ ਸ਼ੁਰੂ ਹੋਣਗੀਆਂ, ਲੇਕਿਨ ਲਾਅ ਹੁਣ ਇਹ ਬਣ ਚੁੱਕਿਆ ਜੀ।